ਨੰਬਰਦਾਰ ਜੀ, ਪਿੰਡ ਮੋਹਲਾਂ ਦੇ ਵਿੱਚ, ਜਿਹੜਾ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਮਸ਼ਹੂਰ ਪਿੰਡ ਹੈ ਤੇ ਲੰਬੀ ਹਲਕੇ ਚੋਣ ਹਲਕੇ ਦਾ ਪਿੰਡ ਹੈ, ਇੱਥੇ ਕਾਫੀ ਸਮੇਂ ਤੋਂ ਮੇਲਾ ਲੱਗਦਾ ਹੈ ਇੱਕ।
ਜੀ।
ਇਹ ਮੇਲੇ ਦੀ ਕੀ ਹਿਸਟਰੀ ਹੈ, ਕੀ ਇਹਦਾ ਇਤਿਹਾਸ ਹੈ, ਇਹਦੇ ਬਾਰੇ ਸਾਨੂੰ ਚਾਨਣਾ ਪਾਓ ਜੀ।
ਪਹਿਲਾਂ ਤਾਂ ਜੀ ਸਾਡੇ ਵੱਲੋਂ ਔਰ ਸਾਡੀ ਸਾਰੀ ਕਮੇਟੀ ਵੱਲੋਂ, ਪਿੰਡ ਵੱਲੋਂ ਪੰਜ pani news ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਔਰ ਜਿੱਥੋਂ ਤੱਕ ਇਹ ਹਿਸਟਰੀ ਦੀ ਹੈ ਜੀ, ਇਹ ਸਾਡੇ ਜਨਮ ਤੋਂ ਪਹਿਲਾਂ ਦੀ ਜਿਹੜੀ ਇਹ ਜ਼ਮੀਨ ਹੈ, ਸਾਡੇ ਬਜ਼ੁ- ਬਜ਼ੁਰਗਾਂ ਨੂੰ ਅਲਾਟ ਸੀ। ਇਹ ਜਿਹੜੇ ਮੁਸਲਮਾਨ ਪਰਿਵਾਰ ਕੋਲੇ ਸੀ, ਇਹ ਉਦੋਂ ਦੀ ਕੋਈ ਜਗ੍ਹਾ ਸੀ ਜੀ। ਜਿਹੜੇ ਹੁਣ ਬਾਬਾ ਜੀ ਗੱਦੀ ਨਸ਼ੀਂ ਹੈਗੇ, ਇਹਨਾਂ ਦੇ ਫਾਦਰ ਸਾਹਿਬ ਸੀ ਪਹਿਲਾਂ ਇੱਥੇ। ਉਹ ਜਵਾਨੀ ਟਾਈਮ 'ਚ ਇਹ ਸਾਰਾ ਪਰਿਵਾਰ ਅੱਜ ਤੋਂ ਕੋਈ ਪੰਜਾਹ ਸੱਠ ਸਾਲ ਪਹਿਲਾਂ ਇੱਥੇ ਹੀ ਇਸ ਜਗ੍ਹਾ ਤੇ ਹੀ ਇਹਨਾਂ ਦੇ ਘਰ ਸੀ, ਇੱਥੇ ਹੀ ਰਹੇ, ਪਿੰਡ ਇਹ ਬਾਅਦ 'ਚ ਗਏ ਆ। ਇੱਥੇ ਇਹਨਾਂ ਦੇ ਬਜ਼ੁਰਗ ਹੀ ਪਾਠ ਬੰਦਗੀ ਕਰਦੇ ਸੀ ਤੇ ਉਦੋਂ ਬਾਅਦ ਹੌਲੀ ਹੌਲੀ ਇਹ ਜਗ੍ਹਾ ਨਿਕਲਦੀ ਗਈ, ਵਿਸਤਾਰ ਹੁੰਦਾ ਗਿਆ। ਸਾਡਾ ਪਰਿਵਾਰ, ਇਹਨਾਂ ਦਾ ਪਰਿਵਾਰ ਇੱਥੇ ਬਾਬਾ ਜੀ ਦੇ ਆ ਕੇ ਨਤਮਸਤਕ ਹੁੰਦਾ ਰਿਹਾ, ਵੀਰਵਾਰ ਦੀਵਾ ਜਗਾਉਂਦੇ ਸੀ। ਫਿਰ ਹੌਲੀ ਹੌਲੀ ਪਿੰਡ ਨੂੰ ਜਿਵੇਂ ਜਿਵੇਂ ਪਤਾ ਲੱਗਾ ਜਾਂ ਲੋਕਾਂ ਦੀਆਂ ਜਿਵੇਂ ਮ- ਮੁਰਾਦਾਂ ਪੂਰੀਆਂ ਹੋਣ ਲੱਗੀਆਂ, ਲੋਕ ਆਉਣ ਲੱਗੇ, ਹੌਲੀ ਹੌਲੀ ਇਹ ਪਿਛਲੇ ਪੱਚੀ ਤੀਹ ਸਾਲ ਤੋਂ ਫਿਰ ਇਹਦਾ ਮੇਲੇ ਦਾ ਅਸੀਂ ਬਾਈ ਹਾੜ ਦਾ ਦਿਨ ਬੰਨ੍ਹਤਾ। ਹੁਣ ਪਿਛਲੇ ਪੱਚੀ ਤੀਹ ਸਾਲ ਤੋਂ ਇਹ ਬਾਈ ਹਾੜ ਨੂੰ ਮੇਲਾ ਲੱਗਦਾ ਹੈ ਜੀ, ਔਰ ਦੂਰੋਂ ਦੂਰੋਂ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ, ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਔਰ ਇੱਥੇ ਗੁਰੂ ਦਾ ਅਟੁੱਟ ਲੰਗਰ ਚੱਲਦਾ ਹੈ। ਸ਼ਰਧਾ ਮੁਤਾਬਕ ਲੋਕ ਦੇਗਾਂ ਦਿੰਦੇ ਇੱਥੇ ਆਪਦੀਆਂ ਜੀ।
ਇਹ ਜਿਹੜਾ ਇੱਥੇ ਤੁਸੀਂ ਪ੍ਰਬੰਧ ਕਰਦੇ ਹੋ, ਬਹੁਤ ਤਗੜਾ ਇੱਥੇ ਪ੍ਰਬੰਧ ਹੈ। ਇਹ ਪੈਸਾ ਜਿਹੜਾ ਇਹ ਪਿੰਡ ਚੋਂ ਇਕੱਠਾ ਕਰਦੇ ਹੋ ਜਾਂ ਬਾਹਰੋਂ ਵੀ ਤੁਸੀਂ ਬਾਕੀ ਪਿੰਡਾਂ 'ਚ ਜਾਂਦੇ ਆ ਜਾਂ ਉੱਥੋਂ ਲੈ ਕੇ ਆਉਂਦੇ ਆ, ਜਾਂ ਇਹ ਇਹ ਫਿਰ ਪੈਸਾ ਇੰਨਾ ਬਹੁਤ ਜ਼ਿਆਦਾ ਲੱਗ ਜਾਂਦਾ ਇੱਥੇ, ਉਹ ਕਿਵੇਂ?
ਨਹੀਂ ਜੀ, ਪਿੰਡ ਦਾ ਸਹਿਯੋਗ ਹੀ ਹੈ ਜੀ।
ਬਾਹਰੋਂ ਕਿਤੇ ਨਹੀਂ ਗਏ ਅਸੀਂ, ਸ਼ਰਧਾ ਮੁਤਾਬਕ ਲੋਕਾਂ ਦੀ ਸ਼ਰਧਾ ਇੰਨੀ ਹੈ ਜੀ ਵੀ ਜੋ ਤਿਲ ਫੁੱਲ ਹੈਗਾ ਨਾ, ਬਾਬਾ ਜੀ ਇੱਕ ਵਾਰੀ ਬਸ ਗੁਰਦੁਆਰੇ 'ਚ ਅਨਾਉਂਸਮੈਂਟ ਕਰਾ ਦਿੰਦੇ ਆ ਜੀ, ਆਪੇ ਲੋਕ ਹੋਮਾ ਮਾਰੇ ਇੱਥੇ ਰਸਤਾ ਪਹੁੰਚਦੀਆਂ ਕਰ ਦਿੰਦੇ ਆ ਜੀ।
ਕਿਸੇ ਨੂੰ ਪ੍ਰੈਸ ਨਹੀਂ ਕਰਨਾ ਵੀ।
ਪ੍ਰੈਸ ਨਹੀਂ, ਜਿੰਨੀ ਕਿਸੇ ਦੀ ਕਿਸੇ ਦੀ ਦਸ ਰੁਪਏ ਸ਼ਰਧਾ, ਕਿਸੇ ਦੀ ਦਸ ਹਜ਼ਾਰ ਸ਼ਰਧਾ, ਜਿੰਨੀ ਕਿਸੇ ਦੀ ਸ਼ਰਧਾ ਉਹ ਉਨੀ ਦੇ ਦਿੰਦਾ ਜੀ।
ਇਹ ਤੋਂ ਪਹਿਲਾਂ ਮਤਲਬ ਜਦੋਂ ਇਹ ਇੱਥੇ ਮਨਾਇਆ ਜਾਂਦਾ ਸੀ, ਉੱਥੇ ਤੇ ਗਾਉਣ ਵਾਲੇ ਵੀ ਆਉਂਦੇ ਸੀ, ਕਲਾਕਾਰ ਵੀ ਆਉਂਦੇ ਹੁੰਦੇ ਸੀ।
ਜੀ ਜੀ।
ਤੇ ਉਦੋਂ ਮੇਲਾ ਬਹੁਤ ਜ਼ਿਆਦਾ ਭਰਦਾ ਹੁੰਦਾ ਸੀ। ਹੁਣ ਵੀ ਓਨਾ ਹੀ ਭਰਦਾ ਹੈ ਕਿ ਹੁਣ ਮਤਲਬ
ਨਹੀਂ, ਭਰਦਾ ਤੇ ਓਨਾ ਹੀ ਹੈ ਜੀ, ਪਰ ਕਈ ਤਰੁੱਟੀਆਂ ਰਹਿ ਜਾਂਦੀਆਂ। ਹੌਲੀ ਹੌਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜੀ ਚੀਜ਼ ਹੈ ਲਾਜ਼ਮੀ ਕੀਤੀ ਜਾਵੇ। ਚਲੋ ਇਹ ਆ ਵੀ ਜਦੋਂ ਗਾਉਣ ਪਾਣੀ ਕੋਈ ਸਿੰਗਰ ਲੱਗ ਜਾਂਦਾ ਹੈ ਤੇ ਦੂਰ ਦਰੇਡੇ ਤੋਂ ਫੇਮਸ ਸਿੰਗਰ ਆਉਣ ਕਰਕੇ ਇਕੱਠ ਜ਼ਿਆਦਾ ਹੋ ਜਾਂਦਾ ਹੈ। ਸਾਡੀ ਕੋਸ਼ਿਸ਼ ਆ ਵੀ ਜਿਹੜੀ ਇਹਨੂੰ ਹੋਰ ਵਧਾਈਏ।
ਅੱਜ ਤੁਸੀਂ ਮੇਲੇ ਤੇ ਇੱਕ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ ਹੈ ਵੀ ਬਲੱਡ ਡੋਨੇਸ਼ਨ ਦਾ ਕੈਂਪ ਲਾਇਆ ਗਿਆ, ਉਸ ਦੇ ਬਾਰੇ ਤੁਸੀਂ ਕੀ ਕਹੋਗੇ ਅੱਜ?
ਜੀ ਜੀ। ਨਹੀਂ ਜੀ, ਉਹ ਵੇਖੋ ਸਬੱਬ ਨਾਲ ਦੁਨੀਆ ਇਕੱਠੀ ਹੁੰਦੀ ਹੈ ਤੇ ਚੰਗੀ ਗੱਲ ਹੈ, ਕਰਨਾ ਚਾਹੀਦਾ ਮਨੁੱਖਤਾ ਦੀ ਸੇਵਾ ਲਈ। ਮੁੰਡੇ ਨੌਜਵਾਨਾਂ ਨੇ ਬਹੁਤ ਬਲੱਡ ਡੋਨੇਟ ਕੀਤਾ ਵਾ। ਹੁਣੇ ਇੱਥੇ ਸਾਰੀ ਟੀਮ ਆਈ ਸੀ, ਬਾਬਾ ਜੀ ਦੇ ਨਤਮਸਤਕ ਹੋ ਕੇ ਗਈ ਹੈ, ਬਾਬਾ ਜੀ ਨੂੰ ਸਨਮਾਨਿਤ ਕਰਕੇ ਗਈ, ਆਸ਼ੀਰਵਾਦ ਲੈ ਕੇ ਗਈ ਇੱਥੋਂ ਬਾਬਾ ਜੀ ਤੋਂ। ਚੰਗੀ ਗੱਲ ਹੈ, ਲੱਗਣੇ ਚਾਹੀਦੇ ਆ ਜੀ।
ਹੋਰ ਕੀ ਸੰਦੇਸ਼ ਦਵੋਗੇ?
ਸੰਦੇਸ਼ ਇਹੀ ਹੈ ਜੀ ਵੀ ਇਹ ਸਾਰਾ ਰਲ ਮਿਲ ਕੇ ਮਨਾਈਏ ਆਪਾਂ। ਵੇਖੋ ਕੋਈ ਰਲ ਮਿਲ ਕੇ ਪਿਆਰ ਨਾਲ ਸਾਰੀ ਦੁਨੀਆ ਰਹਿੰਦੀ ਇੱਥੇ। ਵੇਖੋ ਕੋਈ ਕੀ ਪਤਾ ਕਿਹੜੇ ਕਰਮਾਂ ਵਾਲੇ ਜੀ ਦੇ ਪੈਰ ਪੈਂਦੇ ਇੱਥੇ। ਸਾਰੇ ਵਧੀਆ ਰਲ ਮਿਲ ਕੇ ਮਨਾਉਣੇ, ਕੋਈ ਇੱਥੇ ਕੋਈ ਪਾਰਟੀ ਬਾਜੀ ਨਹੀਂ, ਕੁਛ ਨਹੀਂ, ਕੋਈ ਲੜਾਈ ਝਗੜਾ ਨਹੀਂ ਜੀ।
ਇਹਦੇ ਨਾਲ ਸਿਰਫ ਮੁਰਾਦਾਂ ਪੂਰੀਆਂ ਕਰਨ ਲੋਕ ਆਉਂਦੇ ਆ ਕਿ ਪਿਆਰ ਵੀ ਵੱਧਦਾ ਇਹਦੇ ਨਾਲ?
ਨਹੀਂ, ਪਿਆਰ ਵੀ ਵੱਧਦਾ ਜੀ। ਦੇਖੋ
ਪਿਆਰ ਵੱਧਦਾ ਜੀ, ਜਿਹੜੇ ਦੂਰੋਂ ਦੂਰੋਂ ਆਉਂਦੇ ਆ।
ਹੁਣ ਦੇਖੋ ਜੀ, ਸਾਰੇ ਲੰਗਰ ਪਾਣੀ ਛਕਦੇ ਆ, ਕੋ- ਸਾਰੇ ਵਧੀਆ ਆਪਦਾ ਖੁ- ਸੁੱਖਾਂ ਪੂਰੀਆਂ ਆਉਂਦੀਆਂ।
ਸੁੱਖਾਂ ਹੀ ਪੂਰੀਆਂ ਹੁੰਦੀਆਂ।
ਦੂਜਾ ਲੋਕਾਂ ਨੂੰ ਥੋੜਾ ਜਿਹਾ ਇੰਜੋਇਮੈਂਟ ਦਾ ਸਾਧਨ ਆ ਜੀ, ਮਗਰ ਬੱਚੇ ਆ, ਇਹ ਆਪਣੇ ਝੂਲੇ ਵਗੈਰਾ ਲੱਗੇ ਨੇ।
ਖੇਡ ਖੇਡ ਮੁਕਾਬਲੇ ਵੀ ਕਰਾ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਖੇਡ ਮੁਕਾਬਲੇ ਵੀ ਉਧਰ ਕਬੱਡੀ ਦਾ ਤੇ ਘੋਲ ਦਾ ਹੁਣ ਸ਼ਾਮ ਨੂੰ ਸਾਢੇ ਚਾਰ ਵਜੇ ਮੈਚ ਆ ਜੀ।
ਤਾਂ ਸਰ, ਤੁਸੀਂ ਪਿਆਰ ਦੀ ਗੱਲ ਕਹਿ ਰਹੇ ਸੀ, ਜਿੱਦਾਂ ਹੁਣ ਮੰਨ ਲਓ ਕੋਈ ਟੀਚਰ ਲੱਗਿਆ ਪਿੰਡ ਦਾ ਬੰਦਾ ਜਾਂ ਕੋਈ ਵੀ ਆ, ਕਿਸੇ ਵੀ ਜੌਬ ਤੇ ਲੱਗਾ ਹੋਇਆ ਜੀ, ਉਹ ਜਿੱਦਾਂ ਮੰਨ ਲਓ ਕਿ ਸ਼ਹਿਰ ਦੇ ਵਿੱਚ ਵਸਨੀਕ ਹੈ ਜੀ, ਉਹ ਪਿੰਡ ਦੇ ਵਿੱਚ ਆ ਕੇ ਵਿਚਰਦਾ, ਜਾਂ ਕੋਈ ਪੁਰਾਣਾ ਬੰਦਾ ਪਿੰਡ ਚੋਂ ਬਾਹਰ ਗਿਆ ਹੋਇਆ, ਕਿਸੇ ਨੇ ਬਾਹਰ ਜ਼ਮੀਨ ਖਰੀਦੀ ਹੋਈ ਆ, ਉਹ ਆਉਂਦਾ ਪੁਰਾਣਾ ਬੰਦਾ, ਸਾਰਿਆਂ ਨੂੰ ਦੇਖਦਾ, ਮਿਲਦਾ ਕਰਦਾ ਜੀ, ਉਹਨਾਂ ਨੂੰ ਪਤਾ ਲੱਗਦਾ ਹਾਂਜੀ ਸਾਡੇ ਪਿੰਡ ਦੇ ਵਿੱਚ ਮੇਲਾ, ਉਹ ਸਾਰੇ ਬੰਦਿਆਂ ਨੂੰ ਮਿਲ ਕੇ ਜਾਂਦਾ ਜੀ। ਤੇ ਇਸ ਤਰ੍ਹਾਂ ਪਿਆਰ ਹੀ ਵੱਧਦਾ ਜੀ ਸਭ ਕੁਝ, ਤੇ ਸਾਰੇ ਪਿੰਡ ਦਾ ਸਹਿਯੋਗ ਹੈ ਜੀ ਬਹੁਤ ਵਧੀਆ। ਤੇ ਕੋਈ ਇੱਥੇ ਕਿਸੇ ਤਰ੍ਹਾਂ ਦਾ ਕੋਈ ਵੀ ਜਿੱਦਾਂ ਕਿ ਮੁੰਡੇ ਆ, ਕੋਈ ਖੱਪ ਨਹੀਂ ਪਾਉਂਦਾ, ਸਭ ਵਧੀਆ ਆਉਂਦੇ, ਮੱਥਾ ਟੇਕਦੇ, ਮਿਲਦੇ ਗਿਲਦੇ, ਕੋਈ ਦਿੱਕਤ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਧਾਰਮਿਕ ਮੇਲਾ ਹੈ, ਪੀਰ ਦੀ ਜਗ੍ਹਾ ਹੈ, ਫਿਰ ਇੱਥੇ ਜਿਹੜੇ ਗਾਇਕ ਆਉਂਦੇ ਆ, ਉਹ ਫਿਰ ਗਾਣੇ ਕਿਹੋ ਜਿਹੇ ਗਾਉਂਦੇ ਆ?
ਹਾਂਜੀ। ਹਾਂਜੀ। ਜੀ ਸਰ।
ਕਿ ਉਹ ਚੱਕਵੇਂ ਗਾਣੇ ਤਾਂ ਨਹੀਂ ਵੀ ਜਿਵੇਂ ਧਾਰਮਿਕ ਜਗ੍ਹਾ ਤੇ ਇਹੋ ਜਿਹੇ ਗਾਣੇ ਗਾਉਣੇ,
ਨੋ ਨੋ ਸਰ, ਇਦਾਂ ਦੇ ਕੋਈ ਨਹੀਂ। ਜਿਹੜਾ ਮੰਨ ਲਓ ਪਿੰਡ ਦੇ ਸਹਿਯੋਗ ਨਾਲ ਜੇ ਕੋਈ ਵੀ ਕਲਾਕਾਰ ਆਉਂਦਾ, ਉਹਨੂੰ ਵਧੀਆ ਕਲਾਕਾਰੀ ਲਿਆਊਗਾ ਜਾਂ ਸੂਫੀ ਗਾਇਕ ਗਾਉਣਗੇ ਜੀ, ਤੇ ਜਾਂ ਵਧੀਆ ਪਰਿਵਾਰ ਦੇ ਵਿੱਚ ਬੈਠਣ ਵਾਲਾ Song ਵੀ ਗਾਉਣਗੇ ਉਹ। ਇਸ ਤਰ੍ਹਾਂ ਦਾ ਕੋਈ ਹੁੱਲੜਬਾਜ਼ੀ ਵਾਲਾ ਕੋਈ Song ਨਹੀਂ ਗਾਉਂਦੇ ਜੀ।
ਜਿਵੇਂ ਅੱਜ ਕੱਲ੍ਹ ਫੈਸ਼ਨ ਚੱਲਦਾ ਪਿਆ ਗੰਦ ਪਿੱਲੇ ਜਿਹਾ, ਉਹ ਨਹੀਂ ਗਾਉਂਦੇ?
ਨੋ ਸਰ, ਉਹ ਇਸ ਤਰ੍ਹਾਂ ਦਾ ਕੋਈ ਨਹੀਂ ਜੀ। ਵਧੀਆ ਗਾਣੇ ਦਗਾਣਾ ਜੋੜੀ ਜਿਹੜੇ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲੇ ਆ, ਇਸ ਤਰ੍ਹਾਂ ਦੇ ਉਹ Song ਵਧੀਆ ਗਾਉਂਦੇ ਆ ਜੀ।
ਸਾਡੇ ਨਾਲ ਹੈ ਜੀ ਅਮਨਦੀਪ ਸਿੰਘ ਜੀ, ਸਰਪੰਚ ਸਾਹਿਬ ਪਿੰਡ ਮੋਹਲਾਂ ਦੇ। ਤੇ ਮੇਰਾ ਖਿਆਲ ਆ ਵੀ ਤੁਹਾਡੇ ਇਹ ਸਰਪੰਚੀ ਦੇ ਵਿੱਚ ਤਾਂ ਪਹਿਲਾ ਮੇਲਾ ਹੀ ਹੋ ਰਿਹਾ।
ਨਹੀਂ ਨਹੀਂ ਸਰ, ਮੈਂ ਪਿਛਲੇ ਵਾਰੀ ਵੀ ਮੈਂਬਰ ਰਿਹਾ ਜੀ। ਇਹ ਆਏ ਸਾਲ ਹੀ ਮੇਲਾ ਲੱਗਦਾ ਸੀ ਵੀ ਪਿਛਲੇ ਸਾਲ ਯਾਨੀ ਕਿ ਛਬੀਲ ਦਾ ਲੰਗਰ, ਜਿਵੇਂ ਅਮ, ਲੰਗਰ ਲੱਗਦੇ ਆ ਜੀ, ਅਤੇ ਸਾਰੇ ਯਾਨੀ ਕਿ ਬਹੁਤ ਸਹਿਯੋਗ ਦਿੰਦੇ ਆ, ਸਾਰਿਆਂ ਦੇ ਨਾਲ ਹੀ ਇਹ ਮੇਲਾ ਸਿਰੇ ਚੜ੍ਹਦਾ ਜੀ।
ਕਿਤੇ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਵੀ ਜੇ ਸਰਪੰਚ ਨੇ ਮੇਲਾ ਅੱਗੇ ਆ ਗਿਆ, ਮੇਲਾ ਲਵਾ ਲਿਆ, ਤੇ ਦੂਜੀ ਪਾਰਟੀ ਕਹਿੰਦੇ ਵੀ ਆਪਾਂ ਤਾਂ ਬਾਈਕਾਟ ਕਰਨਾ? ਆਹ ਪਿੰਡਾਂ ਦੇ ਵਿੱਚ ਇਹ ਕੰਮ ਚੱਲਦਾ ਹੈ, ਗੁਰਦੁਆਰਿਆਂ 'ਚ ਸਿਆਸਤ ਹੋ ਜਾਂਦੀ ਹੈ।
ਨਹੀਂ ਨਹੀਂ ਜੀ, ਸਾਡੇ ਪਿੰਡ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜੀ, ਸਾਰੇ ਇੱਥੇ ਆਉਂਦੇ ਆ, ਇਤਿਹਾਸਿਕ ਸਥਾਨ ਆ ਜੀ, ਸਾਰੇ ਮੱਥਾ ਟੇਕਦੇ ਆ। ਅਸੀਂ ਵੀ ਸੁਬਾਹ ਦੇ ਆਏ ਹੋਏ ਆ।
ਸਰਪੰਚ ਸਾਹਿਬ, ਅੱਜ ਜਿਹੜੇ ਪ੍ਰਬੰਧ ਕੀਤੇ ਤੁਸੀਂ, ਬਹੁਤ ਵਧੀਆ ਪ੍ਰਬੰਧ ਕੀਤੇ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਰ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਆ ਜੀ, ਕਿਉਂਕਿ ਇਕੱਲਾ ਕੋਈ ਨਹੀਂ ਵੱਡਾ ਹੁੰਦਾ। ਨੰਬਰਦਾਰ ਸਾਹਿਬ ਖੜ੍ਹੇ ਆ, ਬਾਬਾ ਜੀ ਖੜ੍ਹੇ ਆ, ਹੋਰ ਪਿੰਡ ਦੀ ਨੌਜਵਾਨ ਸਭਾ, ਜਿੰਨੇ ਵੀ ਟੀਮ ਆ ਜੀ, ਸਾਰੇ ਤੁਸੀਂ ਵੇਖੋਗੇ ਇੱਕ ਥਾਂ 'ਤੇ ਪੂੜੀਆਂ ਛੋਲਿਆਂ ਲੰਗਰ ਲੱਗਾ, ਛਬੀਲ ਦਾ, ਭਲਵਾਨਾਂ ਦੀਆਂ ਕੁਸ਼ਤੀਆਂ ਜੀ, ਸਾਰਾ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਜੀ।
ਇਹ ਕਿੰਨਾ ਚਿਰ ਹੋ ਗਿਆ ਇਹ ਪਰਿਵਾਰ ਨੂੰ ਇੱਥੇ ਸੇਵਾ ਕਰਦੇ?
ਇਹਨਾਂ ਨੂੰ ਸ਼ੁਰੂ ਤੋਂ ਹੀ ਇਹ ਪਰਿਵਾਰ ਹੀ ਸੇਵਾ ਕਰਦਾ ਹੁੰਦਾ ਸੀ। ਪਹਿਲਾਂ ਉਹਨਾਂ ਦੇ ਬ- ਅਹ ਬਾਪੂ ਜੀ ਸੀ ਸਰਦਾਰ ਮਹਿੰਗਾ ਸਿੰਘ, ਹੁਣ ਇਹ ਬਾਬਾ ਜੀ ਗੁਰਮੀਤ ਸਿੰਘ ਜੀ ਇੱਥੇ ਤੇ ਇਹ ਇੱਥੇ ਹੀ ਰਹਿੰਦੇ ਰਹੇ ਆ ਜੀ।
ਇਹ ਰਹਿੰਦੇ ਇੱਥੇ ਰਹੇ ਜੀ, ਪਿੰਡ ਬਾਅਦ ਚ ਗਏ ਆ।
ਹਾਂਜੀ, ਤੇ ਇਹ ਇਹਨਾਂ ਦੇ ਘਰ ਇੱਥੇ ਸੀ ਜੀ, ਇਹੀ ਸ਼ੁਰੂ ਤੋਂ ਹੀ ਇਹੀ ਸੇਵਾ ਕਰਦੇ ਰਹੇ ਜੀ।
ਇਹਨਾਂ ਦੇ ਘਰ ਹੀ ਇੱਥੇ ਸੀਗੇ ਸਾਰੇ।
ਮੇਰੇ ਜਿਹੜੇ ਪਿਤਾ ਜੀ ਸੀ, ਉਹਨਾਂ ਦਾ ਨਾਮ ਮਹਿੰਗਾ ਰਾਮ ਸੀ।
ਠੀਕ ਹੈ ਜੀ।
ਇਹਨਾਂ ਦੇ ਜਿਹੜੇ ਵੱਡੇ ਵੱਡੇ ਸੀ, ਜਿਨ੍ਹਾਂ ਨੂੰ ਪਹਿਲੀ ਲਾਟ ਹੋਈ ਸੀ, ਸਰਦਾਰ ਇਕਬਾਲ ਸਿੰਘ ਸਹਿਜ ਰਾਮ ਦੇ ਸਟੇਟ ਪਾਕਿਸਤਾਨ, ਉਹਨਾਂ ਨਾਲ ਬੜੇ ਵਧੀਆ ਰਿਲੇਸ਼ਨ ਸੀ ਇਹਨਾਂ ਦੇ, ਬਹੁਤ ਵਧੀਆ, ਬੜੇ ਪਿਆਰ ਨਾਲ।
ਠੀਕ ਹੈ ਜੀ।
ਇਹ ਅਸੀਂ ਬਾਜੀਗਰ ਬਾਰੀ ਨਾਲ ਬਿਲੋਂਗ ਕਰਦੇ ਹਾਂ ਜੀ। ਮਤਲਬ ਭੋਲੇ ਭਾਲੇ ਲੋਕ ਸੀ ਇਹ। ਆਖ ਦਿੰਦੇ ਸਰਦਾਰ ਜੀ ਖਾ ਇੱਥੇ ਕੋਈ ਸਬਜ਼ੀ ਜਾਂ ਬੀਜ ਦੇਣੀ ਜਾਂ ਕੋਈ ਉਹਨਾਂ ਖਾ ਪੀ ਲੈਣਾ, ਕਿਸੇ ਨੇ ਆ ਕੇ ਸ਼ਿਕਾਇਤ ਕਰ ਦੇਣੀ, ਸਰਦਾਰ ਜੀ ਤੁਹਾਡਾ ਬਾਜੀਗਰ ਤੇ ਖਾ ਕੇ। ਉਹ ਕਹਿੰਦਾ ਕੋਈ ਨਹੀਂ ਯਾਰ, ਸ਼ਾਮ ਨੂੰ ਕਰਾਂਗੇ ਗੱਲ ਇਹਨਾਂ ਨਾਲ। ਇਹੋ ਜਿਹੀ ਕੋਈ ਗੱਲ ਨਹੀਂ, ਬੜੇ ਹੀ ਦਲੀਲ ਵਾਲੇ ਤੇ ਬੜੇ ਹੀ ਭਾਵਨਾ ਵਾਲੇ। ਮੈਂ- ਇਹੋ ਜਿਹਾ ਬੰਦਾ ਤੇ ਮੈਂ ਤਾਂ ਵੇਖਣਾ ਨਹੀਂ ਜ਼ਿੰਦਗੀ 'ਚ ਕਿਤੇ ਹੀ, ਜਿਹੋ ਜੀ ਉਹਨਾਂ ਦੀ ਸੋਚ ਸੀ। ਤਿੰਨ ਸੌ ਘਰ ਜੀ, ਤਿੰਨ ਸੌ ਘਰ ਦੇ ਵਿੱਚੋਂ ਬੰਦੇ ਵੇਖ ਲਓ ਤੁਸੀਂ ਕਿੰਨੇ ਹੋਣਗੇ। ਉਹਨਾਂ ਨੂੰ ਉਹਨਾਂ ਨੂੰ ਇੱਕ ਵਾਰੀ ਆਪ ਦੇ ਰੱਖਣਾ ਉਹਨਾਂ ਨੇ ਐਂਟਰ 'ਚ ਜੀ, ਤੇ ਉੱਥੋਂ ਹੀ ਖਾਣਾ ਤੇ ਉੱਥੋਂ ਹੀ ਪੀਣਾ ਤੇ ਮੌਜਾਂ ਮਾਰਨੀਆਂ, ਮਸਤੀਆਂ ਮਾਰਨੀਆਂ, ਘੋਲ ਕਰਨੇ, ਢੋਲ ਵਜਾਉਣੇ, ਇੱਥੇ ਹੀ ਰਹਿਣਾ ਜੀ ਉਹਨਾਂ ਨੇ। ਤੇ ਬਹੁਤ ਵਧੀਆ ਇਹ- ਇਸ ਪਰਿਵਾਰ ਨਾਲ ਸਾਡਾ ਬਹੁਤ ਵਧੀਆ ਮਤਲਬ ਹੈਗਾ। ਸਰਦਾਰ ਹਰਦਿਆਲ ਸਿੰਘ ਸੰਧੂ ਈਟੀਓ ਸਾਹਿਬ, ਇਹਨਾਂ ਦੇ ਚਾਚਾ ਜੀ, ਇਹਨਾਂ ਦੇ ਡੈਡੀ ਨੰਬਰਦਾਰ ਸਾਹਿਬ, ਹੋਰ ਜਿੰਨਾ ਵੀ ਪਰਿਵਾਰ ਮਤਲਬ ਇਹਨਾਂ ਨਾਲ ਸੇ- ਸਾਡੇ ਜਿਹੜੇ ਮਤਲਬ ਪਿਆਰ ਆਣਾ ਨਹੀਂ, ਬੜਾ ਹੀ ਪਿਆਰ ਵਾਲਾ ਮਤਲਬ ਹੈਗਾ ਜੀ। ਜੇ ਮੈਂ ਦੱਸ ਨਹੀਂ ਸਕਦੇ, ਉਨੀ ਸ਼ੋਭਾ ਕਰ ਨਹੀਂ ਸਕਦੇ ਜਿੰਨੀ ਅਸੀਂ ਤੁਹਾਨੂੰ ਮਤਲਬ ਕਹਿ ਦਈਏ।
ਸ਼ਰਮਾ ਜੀ, ਤੁਸੀਂ ਅੱਜ ਇੱਥੇ ਪਿੰਡ ਮੋਹਲਾਂ ਦੇ ਵਿੱਚ ਮੇਲੇ ਤੇ ਪਹੁੰਚੇ ਹੋ, ਵੀ ਪਹਿਲੇ ਵਾਰੀ ਪਹੁੰਚੇ ਹੋ ਕਿ ਅੱਗੇ ਵੀ ਪਹੁੰਚਦੇ ਹੋ, ਕਿ ਇੱਥੇ ਕੀ ਖਾਸੀਅਤ ਕੀ ਹੈ ਵੀ ਤੁਸੀਂ ਇੱਥੇ ਹੋ?
ਹਾਂਜੀ ਬਾਈ।
ਮੈਂ ਜੀ ਸੱਤ ਅੱਠ ਸਾਲਾਂ ਤੋਂ ਇੱਥੇ ਆ ਰਿਹਾ ਜੀ, ਤੇ ਇੱਕ ਤਾਂ ਜੀ ਖਾਸੀਅਤ ਸਭ ਤੋਂ ਵੱਡੀ ਆ ਵੀ ਇੱਥੇ ਪੀਰ ਦੀ ਜਗ੍ਹਾ, ਚਲੋ ਇੱਥੇ ਆ ਕੇ ਮੱਥਾ ਟੇਕੀਦਾ, ਇਹਨਾਂ ਨੂੰ ਨਮਸਕਾਰ ਕਰੀਦੀ ਹੈ ਜੀ। ਬਾਕੀ ਮੋਹ ਪਿਆਰ ਹੈਗਾ ਜੀ, ਜਿਵੇਂ ਪੁਰਾਣੇ ਸਰਪੰਚ ਰਕੇਸ਼ ਹੁਰੀ ਆ, ਹਰਮਨ ਜੀ ਆ, ਇਸ ਤਰ੍ਹਾਂ ਮੌਜੂਦਾ ਸਰਪੰਚ ਵੀ ਆ, ਸਾਡੀ ਪਾਰਟੀ ਦੇ ਵੀ ਆ, ਮੇਰੇ ਵੱਡੇ ਭਰਾ ਵੀ ਆ, ਇਹਨਾਂ ਦੇ ਪਿਆਰ ਸਦਕਾ ਦਾ ਜੀ। ਤੇ ਮੇਲਾ ਹੁੰਦਾ ਬਹੁਤ ਵਧੀਆ ਜੀ, ਹੁੱਲੜਬਾਜੀ ਤੋਂ ਉੱਪਰ ਉੱਠ ਕੇ ਬਹੁਤ ਵਧੀਆ ਮੇਲਾ ਕਰਾਉਂਦੇ ਆ ਜੀ। ਸਾਰੇ ਪ੍ਰਬੰਧ ਹੁੰਦੇ ਆ ਜੀ, ਮਤਲਬ ਲੰਗਰ ਦਾ ਵੀ ਪ੍ਰਬੰਧ ਬਹੁਤ ਵਧੀਆ ਹੁੰਦਾ ਜੀ, ਛਬੀਲਾਂ ਵਗੈਰਾ ਵੀ ਲੱਗਦੀਆਂ ਗੀਆਂ ਤੇ।
ਆ ਜਾਓ ਹੱਥ ਕਰਕੇ। ਲਓ ਜੀ। ਪੰਜ pani news ਮੈਂ ਤੁਹਾਨੂੰ ਕਾਰਡ ਵੀ ਦੇ ਦਾਂਗਾ। ਇਹ ਪੁਲਿਸਮੈਨ ਹੈ ਜੀ, ਪੂਰੀ ਸਖਤ ਡਿਊਟੀ ਦੇ ਰਿਹਾ ਜੀ ਪਾਲ ਸਿੰਘ ਤੇ ਮਸੀਹ ਸਾਹਿਬ ਸਾਡੇ,
ਮੈਂ ਨਹੀਂ ਬੋਲਣਾ ਨਹੀਂ।
ਤੇ ਪੂਰੀ ਅੱਜ ਸਵੇਰ ਦੇ ਪੂਰੀ ਡਿਊਟੀ ਦੇ ਰਿਹਾ ਗਰਮੀ ਦੇ ਵਿੱਚ ਵਿਚਾਰੇ, ਵੀ ਕੋਈ ਇੱਥੇ ਵਿਗੜ ਨਾ ਪਵੇ, ਕੋਈ ਲੜਾਈ ਝਗੜਾ ਨਾ ਹੋਵੇ, ਕਿਸੇ ਕਿਸਮ ਦਾ ਕੋਈ ਇੱਥੇ ਸ਼ੋਰ ਸ਼ਰਾਬਾ ਨਾ ਹੋਵੇ। ਤੇ ਸਵੇਰ ਦੇ ਵਿਚਾਰੇ ਮੈਨੂੰ ਤਾਂ ਲੱਗਦਾ ਕੱਲ੍ਹ ਦੀ ਰਾਤ ਵੀ ਇੱਥੇ ਗੁਜ਼ਾਰੀ ਹੋਣੀ ਇਹਨਾਂ ਨੇ, ਤੇ ਇੱਥੇ ਪੂਰੀ ਸਖਤ ਗਰਮੀ ਦੇ ਵਿੱਚ ਡਿਊਟੀ ਦੇ ਰਹੇ ਜੀ ਪੂਰੀ ਸ਼ਾਮ ਤੱਕ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ।
ਖਿਡੌਣੇ ਦੀ ਸੇਲ ਪੰਜਾਹ ਰੁਪਏ, ਖਿਡੌਣੇ ਪੰਜਾਹ ਰੁਪਏ, ਖਿਡੌਣੇ ਦੀ ਵੈਰਾਈਟੀ ਪੰਜਾਹ ਰੁਪਏ, ਜਲੇਬੀ ਪੰਜਾਹ ਰੁਪਏ, ਖਿਡੌਣੇ ਦੀ ਸੇਲ ਪੰਜਾਹ ਰੁਪਏ, ਖਿਡੌਣੇ ਦੀ ਵੈਰਾਈਟੀ ਪੰਜਾਹ ਰੁਪਏ, ਖਿਡੌਣੇ ਦੀ ਸੇਲ ਪੰਜਾਹ ਰੁਪਏ, ਖਿਡੌਣੇ ਪੰਜਾਹ ਰੁਪਏ।
ਠੀਕ ਹੈ, ਕੋਈ ਨਹੀਂ ਕੁਲਵਿੰਦਰ, ਮੈਂ ਆ ਜਾਣਾ।
ਪੰਜ pani news.
ਗਾਣਾ ਮੇਰਾ ਆ ਗਾਣਾ ਕਲਾਕਾਰ ਕਲਾਕਾਰ ਮੁੰਡੇ ਦਾ ਗਾਣਾ ਆ, ਗਾਣਾ ਜੀ ਗਾਣਾ ਗਾਣਾ ਹੀ ਮੁੰਡਾ ਕਲਾਕਾਰ ਆ।
ਕਲਾਕਾਰ ਆ ਜੀ, ਮੁੰਡੇ ਨੇ ਗਾਣਾ ਕੀਤਾ ਜੀ। ਗੋਲ ਮੋਲਾ ਚੈਨਲ ਆ ਜੀ ਇਹਦਾ।
ਗੋਲ ਮੋਲਾ ਚੈਨਲ ਆ ਜੀ, ਗਾਣਾ ਆਇਆ ਤੈਨੂੰ ਨਵੇਂ ਯਾਰ।
ਕੇਲਾ ਕੇਲਾ।